ਕੋਲ ਨਹੀਂ ਵਸਤ ਕੋਈ, ਕੀਤੀ ਕੰਡਿਆਂ ਵਿਛਾਈ ਏ। ਕੋਲ ਨਹੀਂ ਵਸਤ ਕੋਈ, ਕੀਤੀ ਕੰਡਿਆਂ ਵਿਛਾਈ ਏ। ਮਸਤੀ ਅਨੋਖੀ ਇਹਦੇ ਚਿਹਰੇ ਉੱਤੇ ਆਈ ਏ। ਮਸਤੀ ਅਨੋਖੀ ਇਹਦੇ ਚਿਹਰੇ ਉੱਤੇ ਆਈ ਏ। ਨੇੜੇ ਹੋ ਕੇ ਵੇਖਿਆ, ਇਹ ਤਾਂ ਸਾਡੀ ਜਿੰਦ ਜਾਨ ਏ। ਨੇੜੇ ਹੋ ਕੇ ਵੇਖਿਆ, ਇਹ ਤਾਂ ਸਾਡੀ ਜਿੰਦ ਜਾਨ ਏ। ਸਾਡੇ ਲਈ ਹੀ ਜਿਸਨੇ ਵਾਰਿਆ ਆਪਣਾ ਸਾਰਾ ਜਹਾਨ ਏ। ਕਿੱਥੇ ਇਹਦੀ ਕਲਗੀ ਤੇ ਕਿੱਥੇ ਸੁੰਦਰ ਬਾਜ ਏ, ਕਿੱਥੇ ਨੀਲਾ ਘੋੜਾ ਤੇ ਕਿੱਥੇ ਸੁੰਦਰ ਤਾਜ ਏ। ਲਿਆ ਏ ਪਛਾਣ ਅਸੀਂ, ਇਹ ਤਾਂ ਸਾਡਾ ਦਸ਼ਮੇਸ਼ ਏ। ਲਿਆ ਏ ਪਛਾਣ ਅਸੀਂ, ਇਹ ਤਾਂ ਸਾਡਾ ਦਸ਼ਮੇਸ਼ ਏ। ਰਾਖਾ ਜੋ ਸਭਨੀਂ ਥਾਈਂ ਸਾਡਾ ਏ ਹਮੇਸ਼ ਏ। ਸਾਡੀ ਹੀ ਖਾਤਰ ਜਿਸਨੇ ਲਾਲ ਚਾਰੇ ਵਾਰੇ ਹਨ, ਪੁੱਤਾਂ ਤੋਂ ਵੀ ਵੱਧ ਕੇ ਜਿਸਨੂੰ ਸਿੱਖ ਹੀ ਪਿਆਰੇ ਹਨ। ਖਾਲਸੇ ਦਾ ਹੁਕਮ ਮੰਨ ਗੜ੍ਹੀ ਵਿੱਚੋਂ ਆਇਆ ਏ, ਕੱਕਰ ਦੀ ਰਾਤ ਡੇਰਾ ਜੰਗਲਾਂ ਵਿੱਚ ਲਾਇਆ ਏ। ਪ੍ਰੇਮ ਵੱਸ ਹੋ ਕੇ ਮਨਾ ਇਹਨੂੰ ਤੂੰ ਜਗਾਈਂ ਨਾ, ਥੱਕੇ ਟੁੱਟੇ ਰਾਹੀ ਦੀ ਤੂੰ ਨੀਂਦਰ ਗਵਾਈਂ ਨਾ। ਕਿੰਨੇ ਪੈਂਡੇ ਝਾਕ ਆਇਆ ਤੇ ਕਿੰਨੇ ਅਜੇ ਹੋਰ ਨੇ, ਸਮਝ ਨਾ ਸਕੀਏ ਅਸੀਂ ਇਹਦੇ ਕੌਤਕ ਮਨੋਹਰ ਨੇ। ਸਮਝ ਨਾ ਸਕੀਏ ਅਸੀਂ ਇਹਦੇ ਕੌਤਕ ਮਨੋਹਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਾਅਦ ਬੱਚੀ ਸਿਮਰਨਜੀਤ ਤਿਆਰ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ, ਅੰਤ ਆਪਣਾ ਆਪ ਵੀ ਵਾਰ ਦਿੱਤਾ। ਤੂੰ ਅਵਤਾਰ ਹੈ ਸੱਚੇ ਪਿਆਰ ਵਾਲਾ, ਜਿਹਨੇ ਚਿਤਵਿਆ ਉਹਨੂੰ ਤੂੰ ਤਾਰ ਦਿੱਤਾ। ਦੁਖੀ ਦੀਨਾਂ ਗਰੀਬਾਂ ਦੀ ਰੱਖਿਆ ਲਈ ਤੈਨੂੰ ਭੇਜ ਹੈ ਆਪ ਕਰਤਾਰ ਦਿੱਤਾ। ਦਿਲੀ ਚਾਅ ਕਰਕੇ ਦਿੱਲੀ ਤੋਰ ਹੱਥੀਂ, ਮਾਰ ਪਿਤਾ ਪਿਤਾ ਵਾਰ ਦਿੱਤਾ। ਟੁੱਟੀ ਗੰਢ ਮੁੜ ਗੰਢ ਲਾ ਗੰਢ ਦਿੱਤੀ, ਮਹਾਂ ਸਿੰਘ ਨੂੰ ਆਣ ਦਾਤਾਰ ਦਿੱਤਾ। ਪਿਆਰੇ ਪੰਜ ਵਾਰੇ, ਘੋਲੇ ਲਾਲ ਚਾਰੇ, ਦੇਸ਼ ਦੁਖੀ ਤੋਂ ਘੋਲ ਪਰਿਵਾਰ ਦਿੱਤਾ। ਕੀਤੇ ਵਾਰ ਤਲਵਾਰ ਦੇ ਵਾਰ ਝੱਲੇ, ਅੰਤ ਆਪਣਾ ਆਪ ਵੀ ਵਾਰ ਦਿੱਤਾ। ਮਾਤ ਪਿਤਾ ਤੇ ਪੁੱਤ ਕੁਰਬਾਨ ਕਰਕੇ, ਕੀਤਾ ਸ਼ੁਕਰ ਕਰਤਾਰ ਦਾ ਪਿਆਰਿਆ ਤੂੰ। ਗਏ ਚਾਰ ਤਾਂ ਲੱਖ ਹਜ਼ਾਰ ਜਿਉਣ, ਪੁੱਛੇ ਜਾਣ ਤੇ ਆਪ ਉਚਾਰਿਆ ਤੂੰ। ਹੱਥੀਂ ਚਾੜ੍ਹਿਆ ਆਪ ਅਜੀਤ ਘੋੜੀ, ਤੇ ਜੁਝਾਰ ਨੂੰ ਫੇਰ ਵੰਗਾਰਿਆ ਤੂੰ।
ਪਾਰ ਬੋਲਿਆ ਜਾਣ ਤੋਂ ਉਹ ਵੈਰੀ, ਜਿਸ ਨੂੰ ਟਕਾ ਕੇ ਤੀਰ ਮਾਰਿਆ ਤੂੰ। ਖੰਡਾ ਧੂਹ ਕੇ ਧਰਮ ਦੇ ਵੈਰੀਆਂ ਨੂੰ ਬਾਜਾਂ ਵਾਲਿਆ ਤੂੰ ਸੁਧਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਗੇ ਬੱਚੀ ਸਿਮਰਨਜੀਤ ਕੌਰ। ਮੈਂ ਇੱਕ ਕਵਿਤਾ ਰਹਿ ਗਈ, ਜਿਸ ਤੋਂ ਬਾਅਦ ਆਪਾਂ ਸਮਾਪਤੀ ਵਾਲੇ ਪਾਸੇ ਜਾਂਦੇ ਹਾਂ। ਉਸ ਤੋਂ ਬਾਅਦ ਬੱਚੀ ਸਿਮਰਨਪ੍ਰੀਤ ਕੌਰ, ਉਹ ਤਿਆਰ ਹੋਵੇ ਜੀ। ਫਿਰ ਇੱਕ ਲੈਕਚਰ ਹੈ ਇੱਕ ਬੱਚੇ ਦਾ, ਜੈਦੀਪ ਸਿੰਘ ਦਾ, ਗੁਰੂ ਗੋਬਿੰਦ ਸਿੰਘ ਦੀ ਜੀਵਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ। ਵੇਖ ਸਮੇਂ ਅਣਗਿਣਤ ਨਿਸ਼ਾਨ ਇੱਥੇ, ਜ਼ਿਕਰ ਕਈਆਂ ਦਾ ਵਿੱਚ ਇਤਿਹਾਸ ਹੋਇਆ। ਅੱਖਾਂ ਗਈਆਂ ਚੁੰਧੀਆਂ ਸੰਸਾਰ ਦੀਆਂ, ਪਟਨੇ ਵਿੱਚ ਜਦ ਨੂਰੀ ਪ੍ਰਕਾਸ਼ ਹੋਇਆ। ਆਇਆ ਅੱਲਾ ਦਾ ਰੂਪ ਹੈ ਜਗ ਅੰਦਰ, ਭੀਖਨ ਸ਼ਾਹ ਨੂੰ ਉਦੋਂ ਵਿਸ਼ਵਾਸ ਹੋਇਆ। ਇਸ ਜਗਤ ਤਮਾਸ਼ੇ ਨੂੰ ਦੇਖਣ ਲਈ ਪ੍ਰਗਟ ਮਰਦ ਅਗੰਮੜਾ ਖਾਸ ਆਇਆ। ਪਟਨੇ ਸ਼ਹਿਰ ਦੀ ਪਾਵਨ ਧਰਤ ਉੱਤੇ ਪੰਥ ਖਾਲਸੇ ਦਾ ਸਾਜਣਹਾਰ ਆਇਆ। ਢਹਿੰਦੀ ਕਲਾ ਦੀ ਖੱਡ ਚੋਂ ਕੱਢਣੇ ਲਈ ਚੜ੍ਹਦੀ ਕਲਾ ਦਾ ਸੀ ਅਵਤਾਰ ਆਇਆ। ਸਮਝੇ ਜਾਂਦੇ ਸੀ ਨੀਵੇਂ ਅਛੂਤ ਜਿਹੜੇ, ਉਹਨਾਂ ਤਾਈਂ ਬਣਾਉਣ ਸਰਦਾਰ ਆਇਆ। ਮੁਰਦੇ ਦਿਲਾਂ ਅੰਦਰ ਜਾਨ ਪਾਉਣ ਖਾਤਰ ਕਲਗੀਧਰ ਵਿੱਚ ਸੰਸਾਰ ਆਇਆ। ਸਮੇਂ ਸਮੇਂ ਤੇ ਬਿਜਲੀਆਂ ਕੜਕ ਪਈਆਂ, ਛੋਟੀ ਉਮਰ ਤੋਂ ਹੀ ਹੋਣਹਾਰ ਉੱਤੇ। 9 ਸਾਲ ਚ ਪਿਤਾ ਵਾਰ ਦਿੱਤਾ, ਸਾਇਆ ਰਿਹਾ ਨਹੀਂ ਸੀ ਪਿਤਾ ਦਾ ਕਲਗੀਧਰ ਉੱਤੇ। ਅੱਖਾਂ ਸਾਵੇਂ ਨਜ਼ਾਰੇ ਨੂੰ ਤੱਕ ਰਹੇ ਸੀ, ਹੋਣੀ ਟੁੱਟਣੀ ਸਾਰੇ ਪਰਿਵਾਰ ਉੱਤੇ। ਅਣਖੀ ਕੌਮ ਦੀ ਸਾਜਨਾ ਕਰਨ ਦੇ ਲਈ ਕੀਤੀ ਪਰਖ ਤਲਵਾਰ ਦੀ ਧਾਰ ਉੱਤੇ। ਖੰਡੇ ਧਾਰ ਚੋਂ ਪੰਥ ਸਾਜਿਆ, ਪੰਜਾ ਦੇ ਹੱਥ ਵਾਂਗ ਫੜਾਈ। ਗੁਰੂ ਗ੍ਰੰਥ ਨੂੰ ਗੁਰੂ ਥਾਪ ਕੇ ਸ਼ਬਦ ਗੁਰੂ ਦੀ ਸੂਝ ਕਰਾਈ। ਗੁਰ ਹਜ਼ੂਰੀ ਵਿੱਚ ਰਹਿਣਾ ਸਦਾ, ਪੰਜ ਕਕਾਰੀ ਰਹਿ ਦ੍ਰਿੜਾਈ। ਦੇਹ ਗੁਰੂ ਦੀ ਪਿਰਤ ਮਿਟਾ ਕੇ ਸ਼ਬਦ ਗੁਰੂ ਦੀ ਸੂਝ ਕਰਾਈ। ਵਿੱਚ ਨਾਂਦੇੜ ਪਹੁੰਚ ਕੇ ਗੁਰ ਨੇ ਪੰਜ ਭੌਤਿਕ ਤਨ ਨਿਜ ਤਜਾਇਆ। ਖਾਲਸਾ ਆਪਣਾ ਰੂਪ ਦੱਸ ਕੇ ਖਾਲਸੇ ਵਿੱਚ ਨਿਵਾਸ ਕਰਾਇਆ। ਖਾਲਸਾ ਆਪਣਾ ਰੂਪ ਦੱਸ ਕੇ ਖਾਲਸੇ ਵਿੱਚ ਨਿਵਾਸ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਨੇ ਲੈਕਚਰ ਤਿਆਰ ਕੀਤਾ ਹੈ ਜੈਦੀਪ ਸਿੰਘ। ਹੁਣ ਬੱਚੀ ਸਿਮਰਨਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਦਸਮ ਗੁਰੂ ਦਾ ਬੀਰ ਖਾਲਸਾ। ਦਸਮ ਗੁਰੂ ਦਾ ਬੀਰ ਖਾਲਸਾ, ਮੈਂ ਮਸ਼ਹੂਰ ਜਹਾਨ ਦੇ ਅੰਦਰ। ਮੇਰੀਆਂ ਧੂਮਾਂ ਪਈਆਂ ਹੋਈਆਂ ਸਾਰੇ ਦੇਸ਼ ਦੀ ਸ਼ਾਨ ਦੇ ਅੰਦਰ। ਮੇਰੇ
ਤੋਂ ਅਜੇ ਵੀ ਡਰਦੇ ਖਾਨ ਅਫਗਾਨਿਸਤਾਨ ਦੇ ਅੰਦਰ। ਮੇਰੀ ਸ਼ਕਤੀ ਜਿਹੀ ਸ਼ਕਤੀ ਨਹੀਂ ਕਿਸੇ ਬਲਵਾਨ ਦੇ ਅੰਦਰ। ਮੇਰਾ ਕਰੇ ਸਾਹਮਣਾ ਕਿਹੜਾ, ਬਲ ਨਾ ਕਿਸੇ ਜਵਾਨ ਦੇ ਅੰਦਰ। ਮੈਂ ਨਾ ਰੋਅਬ ਕਿਸੇ ਦਾ ਮੰਨਾਂ, ਜੀਵਾਂ ਅਣਖ ਆਨ ਦੇ ਅੰਦਰ। ਮੇਰਾ ਬੁਰਾ ਤਕਾਵਣ ਵਾਲਾ ਰਿਹਾ ਸਦਾ ਨੁਕਸਾਨ ਦੇ ਅੰਦਰ। ਝੱਲਾਂ ਨਾ ਮੈਂ ਦਖਲ ਕਿਸੇ ਦਾ ਆਪਣੇ ਧਰਮ ਈਮਾਨ ਦੇ ਅੰਦਰ। ਫਰਕ ਕਦੇ ਨਾ ਆਉਣ ਦਿਆਂ ਮੈਂ ਗੁਰਸਿੱਖੀ ਦੀ ਸ਼ਾਨ ਦੇ ਅੰਦਰ। ਮੈਂ ਨਹੀਂ ਖੌਫ ਮਰਨ ਤੋਂ ਖਾਂਦਾ, ਜਾਂਦਾ ਜਦ ਮੈਦਾਨ ਦੇ ਅੰਦਰ। ਪਾਸ ਹਮੇਸ਼ਾ ਹੁੰਦਾ ਆਇਆ ਮੈਂ ਤਾਂ ਹਰ ਇਮਤਿਹਾਨ ਦੇ ਅੰਦਰ। ਆਉਂਦਾ ਬਹੁਤ ਆਨੰਦ ਹੈ ਮੈਨੂੰ ਬੰਦ ਬੰਦ ਕਟਵਾਨ ਦੇ ਅੰਦਰ। ਪਰਉਪਕਾਰ ਨਿਸ਼ਾਨਾ ਮੇਰਾ ਇਸ ਜੀਵਨ ਦੌਰਾਨ ਦੇ ਅੰਦਰ। ਦੇਸ਼ ਧਰਮ ਦੁਖੀਆਂ ਦੀ ਸੇਵਾ ਲਿਖਿਆ ਮੇਰੇ ਵਿਧਾਨ ਦੇ ਅੰਦਰ। ਇੱਕੋ ਜੋਤ ਸਮਝਦਾ ਹਾਂ ਮੈਂ ਹਰ ਇੱਕ ਇਨਸਾਨ ਦੇ ਅੰਦਰ। ਹਰ ਨੂੰ ਮੈਂ ਹਰਦਮ ਜਾਣਾਂ, ਹਰ ਥਾਂ ਹਰ ਇਨਸਾਨ ਦੇ ਅੰਦਰ। ਐਪਰ ਫਰਕ ਸਮਝਦਾ ਹਾਂ ਮੈਂ ਧਰਮੀ ਅਤੇ ਸ਼ੈਤਾਨ ਦੇ ਅੰਦਰ। ਖਲਕ ਵਿੱਚ ਹੈ ਖਾਲਕ ਵਸਦਾ, ਖਲਕ ਵਸੇ ਭਗਵਾਨ ਦੇ ਅੰਦਰ। ਜਾਤਾਂ ਪਾਤਾਂ ਗੋਤਾਂ ਦੇ ਨਾ ਪੈਂਦਾ ਮੈਂ ਘਮਸਾਨ ਦੇ ਅੰਦਰ। ਊਚ ਨੀਚ ਦਾ ਨਾਮ ਨਹੀਂ ਏ ਮੇਰੇ ਪੰਥ ਮਹਾਨ ਦੇ ਅੰਦਰ। ਬੱਝ ਗਿਆ ਹੈ ਨਿਸ਼ਚਾ ਮੇਰਾ ਨਾਮ ਦਾਨ ਇਸ਼ਨਾਨ ਦੇ ਅੰਦਰ। ਵਸਦਾ ਰੱਬ ਸਦਾ ਹੈ ਮੇਰਾ ਮੇਰੇ ਮਨ ਮਕਾਨ ਦੇ ਅੰਦਰ। ਮੈਂ ਨਾ ਬਾਹਰ ਭਾਲਣ ਜਾਵਾਂ ਰੋਹੀ ਬਿਆਬਾਨ ਦੇ ਅੰਦਰ। ਦੇਵੀ ਦੇਵਤਿਆਂ ਦੀ ਪੂਜਾ ਕਰਨ ਲੋਕ ਅਗਿਆਨ ਦੇ ਅੰਦਰ। ਇੱਕ ਅਕਾਲ ਪੁਰਖ ਬਿਨ ਦੂਜਾ ਮੈਂ ਨਾ ਲਿਆਵਾਂ ਧਿਆਨ ਦੇ ਅੰਦਰ। ਸਭ ਤੋਂ ਉੱਚਾ ਪੰਥ ਹੈ ਮੇਰਾ, ਕਹਿੰਦਾ ਹਾਂ ਐਲਾਨ ਦੇ ਅੰਦਰ। ਧਰਮ ਸਿਆਸਤ ਇਕੱਠੀ ਮੇਰੀ, ਖੰਡੇ ਜੜੇ ਨਿਸ਼ਾਨ ਦੇ ਅੰਦਰ। ਸੰਤ ਸਿਪਾਹੀ ਤਾਹੀਓਂ ਮੈਨੂੰ ਲੋਕ ਕਹਿਣ ਸਨਮਾਨ ਦੇ ਅੰਦਰ। ਸ਼ਕਤੀ ਭਗਤੀ ਰਹਿਣ ਇਕੱਠੀਆਂ ਮੇਰੀ ਜਾਨ ਪ੍ਰਾਣ ਦੇ ਅੰਦਰ। ਮੇਰੇ ਗੁਰੂ ਦੀ ਸਿੱਖਿਆ ਜਿਹੀ ਨਹੀਂ ਵੇਦ ਕੁਰਾਨ ਦੇ ਅੰਦਰ। ਜ਼ਾਲਮ ਲਈ ਹੈ ਮੌਤ ਵਸਦੀ ਮੇਰੀ ਇਸ ਕਿਰਪਾਨ ਦੇ ਅੰਦਰ। ਡਿੱਗੇ ਨਾ ਡੋਲੇ ਇਹ ਮਨ ਮੇਰਾ ਬਿਪਤਾ ਦੇ ਤੂਫਾਨ ਦੇ ਅੰਦਰ। ਗੱਜ ਵੱਜ ਕੇ ਫੇਰ ਆਖਦਾ ਮੈਂ ਹਾਂ ਸਾਫ਼ ਬਿਆਨ ਦੇ ਅੰਦਰ। ਸਫਲ ਖਾਲਸਾ ਦਸਮ ਗੁਰੂ ਦਾ, ਮੈਂ ਸ਼ਮਸ਼ੇਰ ਜਹਾਨ ਦੇ ਅੰਦਰ। ਸਫਲ ਖਾਲਸਾ ਦਸਮ ਗੁਰੂ ਦਾ, ਮੈਂ ਸ਼ਮਸ਼ੇਰ ਜਹਾਨ ਦੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।